ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਵੀ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਹ ਗੱਲ ਤੇ ਸੁਨੇਹਾ ਆਪਾਂ ਦੇਣ ਲੱਗੇ ਹਾਂ। ਗੱਲ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ, ਗੱਲ ਸਹੀ ਕਰੀ ਹੈ ਜਾਂ ਆਪਾਂ ਗਲਤ ਕੀਤੀ ਹੈ। ਗੱਲ ਹੈ ਮੋਦੀ ਸਾਹਿਬ, ਭਗਵੰਤ ਮਾਨ ਸਾਹਿਬ ਤੇ ਦਿੱਲੀ ਵਾਲੇ ਦੱਲਿਆਂ ਵਾਸਤੇ। ਆਹ ਦੇਖ ਲਓ, ਜ਼ਿਮੀਂਦਾਰ ਟਿੱਬਾ ਚੱਕਦਾ ਚੱਕਦਾ ਬੁੜ੍ਹਾ ਹੋ ਜਾਂਦਾ ਹੈ। ਕਿਸਾਨ ਤੇ ਮਜ਼ਦੂਰ, ਇਹਨਾਂ ਦੇ ਬਿਨਾਂ ਬਹੁਤ ਦੇਸ਼ ਅਧੂਰਾ ਹੈ। ਕਾਰਨ ਤੁਸੀਂ ਆਹ ਦੇਖ ਲਓ, ਚਾਲੀ ਪੰਜਾਹ ਫੁੱਟ ਮਿੱਟੀ ਹੈ ਜਿਹੜੀ ਇਹ ਚੱਕਣੀ ਹੈ। ਜ਼ਿਮੀਂਦਾਰ ਇੱਕ ਵਾਰੀ ਆਪਣੇ ਦਸ ਸਾਲ ਦੇ ਪੁੱਤ ਨੂੰ ਚੱਕ ਕੇ ਟਰੈਕਟਰ 'ਤੇ ਵਹਾ ਦਿੰਦਾ ਹੈ, ਨਾਲੇ ਟਰੈਕਟਰ ਬੁੜ੍ਹਾ ਹੋ ਜਾਂਦਾ ਹੈ ਅਤੇ ਨਾਲੇ ਜ਼ਿਮੀਂਦਾਰ ਦਾ ਪੁੱਤ ਮੌਲਾ ਹੋ ਜਾਂਦਾ ਹੈ। ਅਤੇ ਦੋ ਟਰੈਕਟਰ ਤੋੜ ਕੇ ਕਿਤੇ ਉਹ ਟਰੈਕਟਰ ਤੋਂ ਥੱਲੇ ਉਤਰਦਾ, ਤਾਂ ਜਾ ਕੇ ਜ਼ਮੀਨ ਹੈ ਜਿਹੜੀ ਉਹ ਦੋ ਦਾਣੇ ਦੇਣ ਲੱਗਦੀ ਹੈ। ਇਸ ਤਰ੍ਹਾਂ ਕਰੀਆਂ ਨੇ ਜ਼ਮੀਨਾਂ ਪੱਧਰ ਪੰਜਾਬ ਦੇ ਕਿਸਾਨਾਂ ਨੇ, ਅਤੇ ਤੁਸੀਂ ਆ ਕੇ ਲੈਂਡ ਪੂਲਿੰਗ ਦੀਆਂ ਬਣਾ ਕੇ ਸਕੀਮਾਂ ਲੈ ਆਏ। ਸਕੀਮਾਂ ਨਹੀਂ ਚਾਹੀਦੀਆਂ ਜੀ ਇੱਥੇ, ਸਹੂਲਤਾਂ ਚਾਹੀਦੀਆਂ ਨੇ। ਸਕੀਮਾਂ ਤੁਸੀਂ ਆਪਣੇ ਕੋਲੇ ਰੱਖੋ। ਤੁਸੀਂ ਆਪ ਦੇਖ ਸਕਦੇ ਹੋ, ਟਰੈਕਟਰ ਵੀ ਬੁੱਢਾ ਹੋ ਗਿਆ ਅਤੇ ਜੱਟ ਦਾ ਪੁੱਤ ਵੀ ਮੌਲਾ ਹੋ ਜਾਂਦਾ ਹੈ। ਪੋਤੇ ਆ, ਤੀਜੀ ਪੀੜ੍ਹੀ ਚੱਲ ਪੈਂਦੀ ਹੈ, ਤਾਂ ਜਾ ਕੇ ਜ਼ਮੀਨ ਚਾਰ ਦਾਣੇ ਦੇਣ ਲੱਗੀ ਸੀ। ਦੋ ਦੋ ਸੌ ਫੁੱਟ ਦੇ ਟਿੱਬੇ ਕਰਾਹ ਕਰਾਹ ਕੇ ਜ਼ਿਮੀਂਦਾਰ ਨੇ ਤਾਂ ਇੱਥੇ ਤੱਕ ਲੈ ਕੇ ਆਏ ਹੈ। ਅੱਜ ਵੀ ਆ ਤੁਸੀਂ ਅੱਖੀਂ ਦੇਖ ਸਕਦੇ ਹੋ, ਚਾਲੀ ਪੰਜਾਹ ਫੁੱਟ ਦੀ ਲੇੜ ਹੈ ਜਿਹੜੀ ਉਹ ਚੱਕ ਕੇ ਜ਼ਮੀਨ ਪੱਧਰ ਕਰਨੀ ਹੈ, ਅਤੇ ਇਹ ਕਿਵੇਂ ਹੁੰਦੀ ਹੈ ਇਹ ਹਰ ਬੰਦਾ ਜਾਣਦਾ ਹੈ। ਮਾਨ ਸਾਹਿਬ ਇਕੱਲੀਆਂ ਗੱਲਾਂ ਕਰਦੇ ਰਹਿੰਦੇ ਹੋ ਅਤੇ ਸੱਚਾਈ ਆ ਵੀ ਹੈ, ਅਤੇ ਜਿੱਥੇ ਗੱਲ ਕਿਸਾਨ ਦੀ ਅਤੇ ਮਜ਼ਦੂਰ ਦੀ ਆਉਂਦੀ ਹੈ ਤਾਂ ਚੁੱਪ ਵੱਟ ਲੈਂਦੇ ਹੋ। ਤੁਸੀਂ ਦੱਸੋ ਇਹ ਗੱਲ ਸੱਚ ਹੈ ਜਾਂ ਝੂਠ ਹੈ? ਜੱਟ ਦਾ ਪੁੱਤ ਵਾਕਈ ਮੌਲਾ ਹੋ ਜਾਂਦਾ ਹੈ। ਤਕਲੀਫਾਂ ਹੰਢਾ ਕੇ ਕਿੰਨੀ ਕਿੰਨੀ ਧੁੱਪ ਤੇ ਤਪਸ ਦੀ ਖੜ੍ਹਨਾ ਔਖਾ ਹੋ ਜਾਂਦਾ ਹੈ। ਪਾਣੀ ਪਾ ਕੇ ਜੇ ਪਤੀਲੀ ਬਾਹਰ ਧਰ ਦਈਏ ਤਾਂ ਚਾਹ ਉਬਲਣ ਲੱਗ ਜਾਂਦੀ ਹੈ। ਤੁਸੀਂ ਆਪ ਦੇਖ ਸਕਦੇ ਹੋ ਇਹ ਗੱਲਾਂ, ਇਹ ਸੱਚਾਈਆਂ ਨੇ। ਪਹਿਲਾਂ ਸਾਡੇ ਪੁਰਸ਼ਾਂ ਨੇ ਬਲਦਾਂ ਦੇ ਨਾਲ ਇਹ ਟਿੱਬੇ ਕਰਾਲੇ ਨੇ।
ਹੱਥਾਂ ਦੇ ਨਾਲ ਸਾਲੇ ਪੈ ਜਾਂਦੇ ਆ ਸਾਰਾ ਦਿਨ ਟਰੈਕਟਰ ਚਲਾਉਂਦੇ ਚਲਾਉਂਦੇ ਦੇ, ਤੇ ਗੋਡੇ ਦੁਖਣ ਲੱਗ ਜਾਂਦੇ ਨੇ। ਆਥਣੇ ਟਰੈਕਟਰ ਤੋਂ ਐਂ ਉਤਰਦਾ ਜ਼ਿਮੀਂਦਾਰ ਦਾ ਪੁੱਤ ਜਿਵੇਂ ਪੰਜਾਹ ਬੰਦਿਆਂ ਨੇ ਰਲ ਕੇ ਕੁੱਟਿਆ ਹੁੰਦਾ। ਇਹ ਗੱਲਾਂ ਸੋਚਣ ਤੇ ਸਮਝਣ ਦੀਆਂ ਨੇ। ਬਣੀ ਬਣਾਈ ਚੀਜ਼ ਨੂੰ ਤਾਂ ਹਰੇਕ ਹੀ ਖੋਹ ਲੈਂਦਾ, ਜਿਹਨੇ ਖੋਹਣੀ ਹੈ ਆ ਜਾਣ ਅਡਾਨੀ, ਇੱਕ ਵਾਰੀ ਜ਼ਮੀਨ 'ਚ ਮੰਜਾ ਡਾਹ ਕੇ ਬਹਿ ਜਾਣ, ਮੰਨ ਜਾਂਗੇ। ਇਸ ਤਰ੍ਹਾਂ ਛੱਡਣ ਨੂੰ ਵੀ ਤਿਆਰ ਹੋ ਜਾਂਗੇ। ਪਤਾ ਲੱਗ ਜੇ ਇੱਕ ਵਾਰੀ ਵੀ ਕਿਵੇਂ ਧੁੱਪ ਦੇ ਵਿੱਚ ਕੰਮ ਹੁੰਦੇ ਨੇ। ਕੰਮ ਵੀ ਨਾ ਕਰਿਓ, ਆ ਕੇ ਬੈਠ ਜਾਇਓ, ਫਿਰ ਅਹਿਸਾਸ ਹੋਊਗਾ, ਫਿਰ ਪਤਾ ਲੱਗਦਾ ਵੀ ਕਿਵੇਂ ਕਰਾਲੀ ਦੀਆਂ ਨੇ, ਕਿਵੇਂ ਤਿਆਰ ਕਰੀਆਂ ਨੇ ਜ਼ਮੀਨਾਂ। ਇਹ ਤਾਂ ਇੱਕ ਟ੍ਰੇਲਰ ਹੈ, ਉਹ ਵੀ ਆਸਾਨ ਤਰੀਕੇ ਵਾਲਾ ਹੈ। ਬਾਕੀ ਤੁਸੀਂ ਹਿਸਾਬ ਲਾ ਲਓ ਵੀ ਬਲਦਾਂ ਨਾਲ ਕਿਵੇਂ ਕਮਾਈ ਕਰੀ ਹੋਣੀ ਹੈ, ਕਿਵੇਂ ਜ਼ਮੀਨਾਂ ਪੱਧਰ ਕਰੀਆਂ ਹੋਣਗੀਆਂ। ਸਾਰਾ ਦਿਨ ਧੁੱਪ ਦੇ ਵਿੱਚ ਟਰੈਕਟਰ ਦੇ ਸੇਕ ਦੇ ਵਿੱਚ ਰਹਿਣਾ ਬਹੁਤ ਔਖਾ ਹੈ। ਬਾਕੀ ਸੂਰਜ ਵੀ ਐ ਲੱਗਦਾ ਜਿਵੇਂ ਕੋਲੇ ਆ ਕੇ ਫੂਕਾਂ ਮਾਰ ਮਾਰ ਗਰਮੈਸ਼ ਦਿੰਦਾ ਹੁੰਦਾ ਹੈ। ਤੇ ਸੋ ਬੇਨਤੀ ਹੈ, ਅੱਖ ਰੱਖਣ ਤੋਂ ਪਹਿਲਾਂ ਪੰਜਾਹ ਵਾਰੀ ਸੋਚਿਆ ਕਰੋ ਵੀ ਜਿਹਨੇ ਚੀਜ਼ ਤਿਆਰ ਕਰੀ ਆਪਾਂ ਮਿੰਟ ਜਾ ਕੇ ਕਬਜ਼ਾ ਕਰ ਲੈਂਦੇ ਹਾਂ। ਕਦੇ ਸੜਕਾਂ ਲੰਘਾਉਣੀਆਂ ਨੇ, ਕਦੇ ਲੈਂਡ ਪੂਲਿੰਗ ਆ ਗਈ, ਇਹਨਾਂ ਨੂੰ ਵਿਚਾਰਨਾ ਕਿਹਨੇ ਹੈ? ਤੇ ਸੋ ਬੇਨਤੀ ਹੈ ਸਰਕਾਰਾਂ ਨੂੰ ਤੇ ਉਸ ਤਰ੍ਹਾਂ ਦੇ ਦੱਲਿਆਂ ਨੂੰ ਜਿਨ੍ਹਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਨਹੀਂ, ਤਾਂ ਜਾਣਕਾਰੀ ਜ਼ਰੂਰ ਰੱਖਿਆ ਕਰੋ। ਜ਼ਿਮੀਂਦਾਰ ਤੇ ਕਿਸਾਨ ਦਾ ਪੁੱਤ ਕੋਈ ਇਸ ਤਰ੍ਹਾਂ ਨਹੀਂ ਮਿਹਨਤਾਂ ਕਰਦਾ, ਉਹਨਾਂ ਨੂੰ ਵੀ ਹੱਕ ਚਾਹੀਦੇ ਨੇ, ਦਿਆ ਕਰੋ। ਤੇ ਸੋ ਧੰਨਵਾਦ ਕਰਦੇ ਹਾਂ। ਗੱਲ ਚੰਗੀ ਲੱਗੀ ਤਾਂ ਆਪਾਂ ਆਪਣੇ ਵਿਚਾਰ ਜ਼ਰੂਰ ਦੱਸਣਾ।
ਕਦੇ ਖੇਤ ਕਦੇ ਸੜਕਾਂ ਤੇ ਜਾਣ ਸ਼ੂਕਦੇ, ਘੁੱਟਾਂ ਬਾਟੀ ਸੰਦ ਸਾਡੇ ਤੇਲ ਫੂਕਦੇ। ਜੱਟਾਂ ਤੇ ਬਲੇਮ ਲੱਗੇ ਪੱਕਾ ਬੱਲੀਏ, ਥੋੜੇ ਇਲਤੀਆਂ ਕਰਦੇ ਆ ਧੱਕਾ ਬੱਲੀਏ। ਪਾਈਏ।